ਬਾਪ ਅਤੇ ਬੇਟੇ ਦੇ ਰੂਹ ਪਾਕ ਦੇ ਨਾਮ ਉੱਤੇ, ਆਮੀਨ। ਰਸੂਲਾਂ ਦੇ ਕਰਤੱਵ ਤਿੰਨ ਬਾਬ ਉੱਨੀ ਆਇਤ ਦੇ ਵਿੱਚ ਲਿਖਿਆ ਹੈ, ਇਸ ਲਈ ਤੋਬਾ ਕਰੋ ਅਤੇ ਮੁੜੋ, ਤਾਂ ਜੋ ਤੁਹਾਡੇ ਪਾਪ ਮਿਟਾਏ ਜਾਣ, ਪ੍ਰਭੂ ਦੇ ਹਜ਼ੂਰੋਂ ਤੁਹਾਡੇ ਲਈ ਸੁੱਖ ਦੇ ਦਿਨ ਆਉਣ। ਪ੍ਰਭੂ ਯਿਸੂ ਮਸੀਹ ਦੇ ਵਿੱਚ ਮੇਰੇ ਪਿਆਰੇ ਭਰਾਓ, ਭੈਣੋ ਅਤੇ ਬੱਚਿਓ, ਅੱਜ ਦਾ ਜੋ ਵਚਨ ਅਸੀਂ ਪੜ੍ਹਿਆ ਹੈ, ਚੇਲਿਆਂ ਦੇ ਕਰਤੱਵ ਤਿੰਨ ਉੱਨੀ ਵਿੱਚ ਲਿਖਿਆ, ਤੋਬਾ ਕਰੋ। ਤੋਬਾ ਸ਼ਬਦ ਦਾ ਮਤਲਬ ਹੈ ਪਛਤਾਪ ਕਰਨਾ, ਪਛਤਾਵਾ ਕਰਨਾ। ਅਤੇ ਵਚਨ ਕਹਿੰਦਾ, ਤੋਬਾ ਕਰੋ, ਪਛਤਾਵਾ ਕਰੋ ਅਤੇ ਪ੍ਰਭੂ ਦੇ ਵੱਲ ਮੁੜੋ, ਤਾਂ ਜੋ ਤੁਹਾਡੇ ਪਾਪ ਮਿਟਾਏ ਜਾਣ, ਪ੍ਰਭੂ ਦੇ ਹਜ਼ੂਰੋਂ ਤੁਹਾਡੇ ਲਈ ਸੁੱਖ ਦੇ ਦਿਨ ਆਉਣ। ਅੱਜ ਹਰ ਮਨੁੱਖ ਆਪਣੇ ਜੀਵਨ ਦੇ ਵਿੱਚ ਸੁੱਖ ਹੀ ਸੁੱਖ ਚਾਹੁੰਦਾ ਹੈ, ਸੁੱਖ ਨੂੰ ਮਾਣਨਾ ਚਾਹੁੰਦਾ ਹੈ, ਸੁੱਖ ਦੇ ਦਿਨ ਜਿਹੜੇ ਨੇ ਉਹ ਦੇਖਣਾ ਚਾਹੁੰਦਾ ਵਾ, ਆਨੰਦ ਦੇ ਦਿਨ ਦੇਖਣੇ ਚਾਹੁੰਦਾ ਆ, ਪਰ ਉਹ ਆਪਣੇ ਪਾਪ ਉੱਤੇ ਪਛਤਾਵਾ ਕਰਕੇ ਪ੍ਰਭੂ ਦੇ ਵੱਲ ਮੁੜਨ ਲਈ ਤਿਆਰ ਨਹੀਂ। ਅੱਜ ਹਰ ਇਨਸਾਨ ਆਪਣੇ ਜੀਵਨ ਵਿੱਚ ਉੱਨਤੀ ਕਰਨੀ ਚਾਹੁੰਦਾ, ਤਰੱਕੀ ਕਰਨੀ ਚਾਹੁੰਦਾ ਹੈ। ਹਰ ਮਨੁੱਖ ਚਾਹੁੰਦਾ ਮੇਰੇ ਜੀਵਨ ਦੇ ਵਿੱਚ ਚੰਗੇ ਦਿਨ ਆਉਣ, ਮੈਂ ਦੂਜੇ ਇਨਸਾਨ ਦੇ ਨਾਲੋਂ ਜ਼ਿਆਦਾ ਅਮੀਰ ਹੋਵਾਂ, ਪਰ ਉਹ ਆਪਣੇ ਪਾਪ, ਆਪਣੇ ਜੀਵਨ ਨੂੰ ਬਦਲਣ ਦੇ ਲਈ ਤਿਆਰ ਨਹੀਂ ਹੈ। ਜਦ ਅਸੀਂ ਵਚਨ ਨੂੰ ਪੜ੍ਹਦੇ ਹਾਂ, ਲੂਕਾ ਦੀ ਇੰਜੀਲ ਉਹਦੇ ਪੰਦਰਾਂ ਅਧਿਆਏ ਉਹਦੀ ਗਿਆਰਾਂ ਆਇਤ ਤੋਂ, ਤੇ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਕਿ ਇੱਕ ਬਾਪ ਦੇ ਦੋ ਪੁੱਤਰ ਸੀ ਅਤੇ ਛੋਟੇ ਪੁੱਤਰ ਨੇ ਆਪਣੇ ਬਾਪ ਦੇ ਕੋਲੋਂ ਆਪਣੀ ਧਨ ਸੰਪਤੀ ਜਿਹੜੀ ਉਹ ਵੰਡਾਈ, ਦੂਰ ਦੇਸ਼ ਨੂੰ ਨਿਕਲ ਗਿਆ। ਆਪਣੀ ਧਨ ਸੰਪਤੀ ਰੰਗ ਰਲੀਆਂ ਦੇ ਵਿੱਚ ਉਸਨੇ ਉਡਾ ਦਿੱਤੀ ਅਤੇ ਜਦ ਉਹਦੇ ਕੋਲ ਸਾਰਾ ਕੁਝ ਖਤਮ ਹੋ ਗਿਆ, ਉਸ ਦੇਸ਼ ਦੇ ਵਿੱਚ ਬਹੁਤ ਵੱਡਾ, ਪ੍ਰਭੂ ਦਾ ਵਚਨ ਕਹਿੰਦਾ, ਇੱਕ ਅਕਾਲ ਪੈ ਗਿਆ। ਅਤੇ ਜਦੋਂ ਅਕਾਲ ਪੈ ਗਿਆ ਅਤੇ ਉਸ ਦੇਸ਼ ਦੇ ਨਾਗਰਿਕ ਦੇ ਕੋਲ ਨੌਕਰੀ ਦੀ ਤਲਾਸ਼ ਦੇ ਵਿੱਚ ਜਾਂਦਾ ਹੈ। ਹਾਲੇਲੂਇਆ। ਜਦੋਂ ਨੌਕਰੀ ਦੀ ਤਲਾਸ਼ ਵਿੱਚ ਗਿਆ, ਉਸ ਸਾਹੂਕਾਰ ਨੇ ਇਸ ਨੂੰ ਦੱਸਿਆ ਕਿ ਮੇਰੇ ਸੂਰਾਂ ਨੂੰ ਲੈ ਜਾਇਆ ਕਰ, ਉਹਨਾਂ ਨੂੰ ਚਾਰ ਕੇ ਤੇ ਵਾਪਸ ਲੈ ਆਇਆ ਕਰ, ਅਤੇ ਜੋ ਫਲੀਆਂ ਸੂਰ ਖਾਣਗੇ, ਤੂੰ ਉਹਨਾਂ ਦੇ ਨਾਲ ਆਪਣਾ ਪੇਟ ਵੀ ਭਰ ਲਿਆ ਕਰ। ਹੁਣ ਇਸ ਇਨਸਾਨ ਦੇ ਵੱਲ ਜਦ ਅਸੀਂ ਦੇਖਦੇ ਹਾਂ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਇਹ ਆਪਣੇ ਬਾਪ ਦੇ ਘਰ ਦੇ ਵਿੱਚ ਸੀ, ਜਦ ਇਹ ਆਪਣੇ ਬਾਪ ਦੇ ਆਗਿਆਕਾਰੀ ਦੇ ਵਿੱਚ ਸੀ, ਤਦ ਇਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਸੀ, ਆਨੰਦ ਹੀ ਆਨੰਦ ਸੀ ਅਤੇ ਕਿਸੇ ਵੀ ਗੱਲ ਦੀ ਇਸ ਨੂੰ ਫਿਕਰ ਨਹੀਂ ਸੀ। ਪਰ ਇਸ ਇਨਸਾਨ ਨੇ ਸੋਚਿਆ, ਸ਼ਾਇਦ ਮੈਂ ਆਪਣੇ ਬਾਪ ਦੇ ਨਾਲੋਂ ਅਲੱਗ ਹੋ ਕੇ ਜੀਵਨ ਦੇ ਵਿੱਚ ਹੋਰ ਵੀ ਜ਼ਿਆਦਾ ਐਸ਼ ਪ੍ਰਸਤੀ ਜਾਂ ਹੋਰ ਵੀ ਜ਼ਿਆਦਾ ਉੱਨਤੀ ਅਤੇ ਤਰੱਕੀ, ਆਪਣੇ ਧਨ ਸੰਪਤੀ ਨੂੰ ਵੰਡਾ ਕੇ ਜ਼ਿਆਦਾ ਤਰੱਕੀ ਕਰ ਲਵਾਂ। ਪਰ ਵਚਨ ਕਹਿੰਦਾ, ਸਭ ਕੁਝ ਜਦੋਂ ਖਤਮ ਹੋ ਗਿਆ ਅਤੇ ਜਦੋਂ ਇਹ ਆਪਣੇ ਜਦੋਂ ਮੈਂ ਉਜਾੜ ਦੇ ਵਿੱਚ, ਮੈਦਾਨ ਦੇ ਵਿੱਚ ਇਹ ਸੂਰਾਂ ਨੂੰ ਚਾਰ ਰਿਹਾ ਹੈ, ਤਦ ਇਸ ਇਨਸਾਨ ਨੂੰ ਆਪਣੇ ਬਾਪ ਦੇ ਘਰ ਦੀ ਯਾਦ ਆਉਂਦੀ ਹੈ। ਵਚਨ ਕਹਿੰਦਾ, ਉਹਨੂੰ ਆਪਣੀ ਕੀਤੀ ਹੋਈ ਗਲਤੀ ਦਾ ਅਹਿਸਾਸ ਹੋ ਗਿਆ ਜਦੋਂ ਆਪਣੇ ਆਪ ਦੇ ਵਿੱਚ ਆਇਆ, ਜਦੋਂ ਹੋਸ਼ ਵਿੱਚ ਆਇਆ, ਕਿਉਂਕਿ ਹੁਣ ਇਹ ਰੋਟੀ ਦੇ ਲਈ ਤਰਸ ਰਿਹਾ ਹੈ। ਜਦ ਅਸੀਂ ਵੀ ਮੁਸੀਬਤ ਵਿੱਚ ਹੁੰਦੇ ਹਾਂ, ਦੁੱਖ ਵਿੱਚ ਹੁੰਦੇ ਹਾਂ, ਜਦ ਅਸੀਂ ਸੰਕਟ ਵਿੱਚ ਹੁੰਦੇ ਹਾਂ, ਤੇ ਫਿਰ ਸਾਨੂੰ ਵੀ ਪ੍ਰਭੂ ਦੇ ਘਰ ਦੀ ਜਿਹੜੀ ਯਾਦ ਆਉਂਦੀ, ਜਿੱਦਾਂ ਇਸ ਨੂੰ ਆਪਣੇ ਬਾਪ ਦੇ ਘਰ ਦੀ ਯਾਦ ਆਈ, ਇਸੇ ਤਰ੍ਹਾਂ ਸਾਨੂੰ ਆਪਣੇ ਸਵਰਗੀ ਪਿਤਾ ਦੇ ਘਰ ਦੀ ਯਾਦ ਆਉਂਦੀ ਹੈ। ਤੇ ਇਹ ਉਜਾੜੂ ਪੁੱਤਰ ਇਸ ਵਕਤ ਤੋਬਾ ਕਰ ਰਿਹਾ ਹੈ, ਆਪਣੇ ਪਾਪ ਉੱਤੇ ਪਛਤਾਵਾ ਕਰ ਰਿਹਾ ਹੈ ਅਤੇ ਇਸ ਨੇ ਕਿਹਾ, ਮੈਂ ਜੋ ਕੁਝ ਵੀ ਕੀਤਾ ਗਲਤ ਕੀਤਾ। ਹੁਣ ਇਸ ਨੂੰ ਜਦ ਆਪਣੀ ਕੀਤੀ ਹੋਈ ਗਲਤੀ ਦਾ ਅਹਿਸਾਸ ਹੋਇਆ, ਤਦ ਇਸ ਨੇ ਫੈਸਲਾ ਲਿਆ, ਮੈਂ ਉੱਠਾਂਗਾ, ਆਪਣੇ ਬਾਪ ਦੇ ਕੋਲ ਵਾਪਸ ਜਾਵਾਂਗਾ, ਮੈਂ ਆਪਣੇ ਬਾਪ ਨੂੰ ਕਹਾਂਗਾ, ਪਿਤਾ, ਮੈਂ ਖੁਦਾ ਦੇ ਅਤੇ ਤੁਹਾਡੇ ਵਿਰੁੱਧ ਪਾਪ ਕੀਤਾ, ਮੈਂ ਤੁਹਾਡਾ ਪੁੱਤਰ ਅਖਵਾਉਣ ਦੇ ਯੋਗ ਨਹੀਂ, ਮੈਨੂੰ ਇੱਕ ਕਾਮੇ ਦੀ ਤਰ੍ਹਾਂ ਨੌਕਰ ਰੱਖ ਲਓ। ਪਿਆਰਿਓ, ਜਦ ਇਹ ਉੱਠਿਆ, ਆਪਣੇ ਬਾਪ ਦੇ ਘਰ ਵੱਲ ਵਾਪਸ ਗਿਆ, ਤੇ ਵਚਨ ਕਹਿੰਦਾ ਉਹਦਾ ਬਾਪ ਵੀ ਉਹਦੀ ਰਾਹ ਉਡੀਕ ਰਿਹਾ ਸੀ। ਜਿੱਦਾਂ ਸਾਡਾ ਸਵਰਗੀ ਬਾਪ ਸਾਡੀ ਰਾਹ ਉਡੀਕ ਰਿਹਾ ਹੈ, ਮੇਰੇ ਅਤੇ ਤੁਹਾਡੀ ਉਡੀਕ ਦੇ ਵਿੱਚ ਹੈ। ਪ੍ਰਭੂ ਚਾਹੁੰਦਾ ਹੈ ਅਸੀਂ ਅੱਜ ਹੀ ਆਪਣੀ ਜ਼ਿੰਦਗੀ ਨੂੰ ਬਦਲ ਕੇ, ਆਪਣੇ ਪਾਪ ਦੇ ਉੱਤੇ ਪਛਤਾਵਾ ਕਰਕੇ ਆਪਣੇ ਸਵਰਗੀ ਪਿਤਾ ਦੇ ਘਰ ਵੱਲ ਵਾਪਸ ਮੁੜ ਆਈਏ। ਹਾਲੇਲੂਇਆ। ਅਤੇ ਜਦੋਂ ਉਜਾੜੂ ਪੁੱਤਰ ਬਾਪ ਤੋਂ ਦੂਰ ਸੀ, ਉਹਦੀ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਸੀ, ਦੁੱਖ ਸੀ, ਸੰਕਟ ਸੀ। ਜਦ ਇਹਨੇ ਆਪਣੇ ਪਾਪ ਉੱਤੇ ਪਛਤਾਵਾ ਕੀਤਾ, ਤੋਬਾ ਕੀਤੀ, ਅਤੇ ਵਚਨ ਕਹਿੰਦਾ ਹੈ ਆਪਣੇ ਬਾਪ ਦੇ ਘਰ ਵੱਲ ਵਾਪਸ ਮੁੜਿਆ। ਵਚਨ ਦੇ ਵਿੱਚੋਂ ਅਸੀਂ ਚੇਲਿਆਂ ਦੇ ਕਰਤੱਵ ਤਿੰਨ ਉੱਨੀ ਵਿੱਚ ਇਹੀ ਸੁਣਿਆ, ਤੋਬਾ ਕਰੋ ਤੇ ਮੁੜੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ। ਹੁਣ ਇਸ ਇਨਸਾਨ ਨੇ ਪਛਤਾਵਾ ਕੀਤਾ, ਆਪਣੇ ਬਾਪ ਦੇ ਘਰ ਵੱਲ ਵਾਪਸ ਮੁੜਿਆ। ਤੇ ਜਦੋਂ ਇਹ ਬਾਪ ਦੇ ਘਰ ਵਾਪਸ ਆਇਆ, ਵਚਨ ਕਹਿੰਦਾ ਉਸ ਦੇ ਬਾਪ ਨੇ ਉਹਦੇ ਪਾਪਾਂ ਨੂੰ ਚੇਤੇ ਨਹੀਂ ਕੀਤਾ। ਉਹਦੇ ਬਾਪ ਨੇ ਇਹ ਨਹੀਂ ਕਿਹਾ ਕਿ ਤੂੰ ਵਾਪਸ ਆਇਆ, ਪਹਿਲੇ ਜਿਹੜੀ ਧਨ ਸੰਪਤੀ ਤੂੰ ਵੰਡਾ ਕੇ ਲੈ ਕੇ ਗਿਆ ਸੀ ਉਹ ਧਨ ਸੰਪਤੀ ਮੈਨੂੰ ਵਾਪਸ ਦੇ। ਪਰ ਕਲਾਮ ਕਹਿੰਦਾ ਹੈ, ਜਦੋਂ ਅਸੀਂ ਲੂਕਾ ਦੀ ਇੰਜੀਲ ਪੰਦਰਾਂ ਅਧਿਆਏ ਉਹਦੀ ਬਾਈ ਆਇਤ ਪੜ੍ਹਦੇ ਹਾਂ ਤੇ ਲਿਖਿਆ, ਪਰ ਪਿਤਾ ਨੇ ਆਪਣੇ ਨੌਕਰਾਂ ਨੂੰ ਕਿਹਾ, ਛੇਤੀ ਕਰੋ, ਸਭ ਤੋਂ ਚੰਗੀ ਪੋਸ਼ਾਕ ਲਿਓ ਅਤੇ ਇਸ ਨੂੰ ਵਧੀਆ ਪੋਸ਼ਾਕ ਪਹਿਨਾਓ ਅਤੇ ਇਸ ਦੇ ਹੱਥ ਵਿੱਚ ਅੰਗੂਠੀ ਅਤੇ ਪੈਰਾਂ ਵਿੱਚ ਜੁੱਤੀ ਪਾਓ ਅਤੇ ਪਲਿਆ ਹੋਇਆ ਮੋਟਾ ਵੈੜਕਾ ਲਿਓ ਅਤੇ ਵੱਢੋ, ਆਓ ਅਸੀਂ ਖਾਈਏ ਅਤੇ ਜਸ਼ਨ ਮਨਾਈਏ। ਵਚਨ ਕਹਿੰਦਾ ਹੈ ਕਿ ਉਹਦੇ ਬਾਪ ਨੇ ਜਦੋਂ ਇਹ ਵਾਪਸ ਆਇਆ, ਉਹਦੇ ਬਾਪ ਨੇ ਉਹਨੂੰ ਆਪਣੇ ਗਲ ਨਾਲ ਲਾਇਆ। ਅਤੇ ਇਸ ਦੀ ਜ਼ਿੰਦਗੀ ਦੇ ਵਿੱਚ ਕਦੋਂ ਸੁੱਖ ਦੇ ਦਿਨ ਪਿਆਰਿਓ ਆਏ? ਜਦ ਇਹ ਆਪਣੇ ਪਾਪ ਉੱਤੇ ਪਛਤਾਵਾ ਕਰਕੇ ਆਪਣੇ ਬਾਪ ਦੇ ਘਰ ਵਾਪਸ ਆਇਆ। ਬਾਪ ਨੇ ਇਸ ਨੂੰ ਸਵੀਕਾਰ ਕੀਤਾ, ਵਧੀਆ ਪੋਸ਼ਾਕ ਪਹਿਨਾਈ, ਉਂਗਲੀ ਦੇ ਵਿੱਚ ਅੰਗੂਠੀ ਪਹਿਨਾਈ, ਵਧੀਆ ਜੁੱਤੀ ਪਹਿਨਾਈ ਅਤੇ ਬਹੁਤ ਵੱਡਾ ਜਸ਼ਨ ਮਨਾਇਆ ਅਤੇ ਖੁਸ਼ੀ ਕੀਤੀ ਕਿ ਇਹ ਮੇਰਾ ਪੁੱਤਰ ਜਿਹੜਾ ਹੈ ਉਹ ਗਵਾਚ ਗਿਆ ਸੀ, ਅੱਜ ਲੱਭ ਲੱਭ ਪਿਆ ਹੈ, ਇਹ ਮਰ ਗਿਆ ਸੀ, ਅੱਜ ਜੀ ਉੱਠਿਆ ਹੈ। ਤੇ ਪਿਆਰਿਓ, ਉਹਦੇ ਬਾਪ ਨੇ ਉਹਦੇ ਆਉਣ ਤੇ ਖੁਸ਼ੀ ਮਨਾਈ। ਉਹਦੇ ਜੀਵਨ ਦੇ ਵਿੱਚ ਬਾਪ ਤੋਂ ਜੁਦਾ ਹੋਣ ਤੇ ਜੋ ਦੁੱਖ ਦੇ ਦਿਨ ਆਏ, ਪਰੇਸ਼ਾਨੀ ਆਈ, ਗਰੀਬੀ ਆਈ, ਨਿਰਾਸ਼ਾ ਆਈ, ਟੈਨਸ਼ਨ ਦੇ ਵਿੱਚ ਇਹ ਰਿਹਾ, ਪਰ ਜਦ ਬਾਪ ਦੇ ਘਰ ਵਾਪਸ ਮੁੜਿਆ, ਫਿਰ ਤੋਂ ਇਹਦੀ ਜ਼ਿੰਦਗੀ ਦੇ ਵਿੱਚ ਪਿਆਰਿਓ ਸੁੱਖ ਦੇ ਦਿਨ ਆਏ। ਅੱਜ ਵਚਨ ਦੇ ਰਾਹੀਂ ਪ੍ਰਭੂ ਸਾਨੂੰ ਵੀ ਇਹੀ ਕਹਿੰਦਾ ਹੈ, ਤੋਬਾ ਕਰੋ ਤੇ ਮੁੜੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ, ਪ੍ਰਭੂ ਦੇ ਹਜ਼ੂਰੋਂ ਤੁਹਾਡੇ ਲਈ ਸੁੱਖ ਦੇ ਦਿਨ ਆਉਣ। ਹਾਲੇਲੂਇਆ। ਜੇਕਰ ਅਸੀਂ ਸੁੱਖ ਦਾ ਦਿਨ ਵੇਖਣਾ ਚਾਹੁੰਦੇ ਹਾਂ, ਅੱਜ ਪ੍ਰਭੂ ਵੱਲ ਮੁੜੀਏ, ਅੱਜ ਹੀ ਪ੍ਰਭੂ ਦੇ ਕੋਲ ਆਈਏ। ਮੱਤੀ ਦੀ ਇੰਜੀਲ ਗਿਆਰਾਂ ਅਠਾਈ ਵਿੱਚ ਪ੍ਰਭੂ ਕਹਿੰਦਾ, ਥੱਕੇ ਤੇ ਭਾਰ ਹੇਠਾਂ ਦੱਬੇ ਲੋਕੋ ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਜੇ ਅਸੀਂ ਆਰਾਮ ਲੈਣਾ ਚਾਹੁੰਦੇ ਹਾਂ, ਸੁੱਖ ਲੈਣਾ ਚਾਹੁੰਦੇ ਹਾਂ, ਜੀਵਨ ਵਿੱਚ ਉੱਨਤੀ ਕਰਨਾ ਚਾਹੁੰਦੇ ਹਾਂ, ਸਦੀਪਕ ਜੀਵਨ ਨੂੰ ਪਾਉਣਾ ਚਾਹੁੰਦੇ ਹਾਂ, ਜੇਕਰ ਅਸੀਂ ਪ੍ਰਭੂ ਦੇ ਕੋਲੋਂ ਆਤਮਿਕ ਜੀਵਨ ਲੈਣਾ ਚਾਹੁੰਦੇ ਹਾਂ, ਜੇਕਰ ਅਸੀਂ ਪ੍ਰਭੂ ਦੇ ਕੋਲੋਂ ਬਰਕਤ ਲੈਣਾ ਚਾਹੁੰਦੇ ਹਾਂ, ਅੱਜ ਉਹ ਪ੍ਰਭੂ ਸਾਨੂੰ ਕਹਿੰਦਾ ਹੈ, ਮੇਰੇ ਕੋਲ ਮੁੜ ਵਾਪਸ ਆਓ। ਮੈਂ ਤੁਹਾਡੇ ਪਾਪਾਂ ਨੂੰ ਕਦੇ ਚੇਤੇ ਨਹੀਂ ਕਰਾਂਗਾ, ਮੈਂ ਤੁਹਾਡੇ ਪਾਪਾਂ ਨੂੰ ਕਦੇ ਯਾਦ ਨਹੀਂ ਕਰਾਂਗਾ, ਮੈਂ ਤੁਹਾਨੂੰ ਸਵੀਕਾਰ ਕਰਾਂਗਾ, ਮੈਂ ਤੁਹਾਨੂੰ ਕਬੂਲ ਕਰਾਂਗਾ, ਮੈਂ ਤੁਹਾਨੂੰ ਆਪਣੇ ਗਲ ਨਾਲ ਲਾਵਾਂਗਾ ਅਤੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਹਰ ਇੱਕ ਦੁੱਖ ਨੂੰ, ਪਰੇਸ਼ਾਨੀ ਨੂੰ ਦੂਰ ਕਰਕੇ ਤੁਹਾਨੂੰ ਸਦੀਪਕ ਜੀਵਨ ਦੇਵਾਂਗਾ। ਆਈਏ ਪ੍ਰਭੂ ਦੇ ਵੱਲ ਮੁੜੀਏ, ਪਾਪ ਉੱਤੇ ਪਛਤਾਵਾ ਕਰੀਏ ਅਤੇ ਆਪਣੇ ਸਵਰਗੀ ਪਿਤਾ ਦੇ ਘਰ ਵੱਲ ਵਾਪਸ ਆਈਏ ਅਤੇ ਹਮੇਸ਼ਾ ਉਸ ਦੇ ਨਾਲ ਜੁੜੇ ਰਹੀਏ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। ਆਮੀਨ।